ਅੱਜ ਸਵੇਰੇ ਹਰੀਕੇ ਵਿੱਚ ਰਾਮਗੋਪਾਲ ਨਾ ਦਾ ਬੰਦਾ ਉਹ ਅੜਤ ਦਾ ਕੰਮ ਕਰਦਾ ਉਹਦੇ ਦੋ ਬੰਦੇ ਮੋਟਰਸਾਈਕਲ ਤੇ ਆਏ ਆ ਉਹਨਾਂ ਨੇ ਉਹਨਾਂ 'ਤੇ ਗੋਲੀਆਂ ਮਾਰਤੀਆਂ ਮੀਨ ਵਾਲੇ ਸਾਡੇ ਐਸਐਚਓ ਹਰੀਕੇ ਰਣਜੀਤ ਸਿੰਘ ਜੀ ਉਹ ਬਾਹਰ ਆਪਣੀ ਟੀਮ ਦੇ ਨਾਲ ਸਨ ਉਹਨਾਂ ਨੂੰ ਕਿਸੇ ਨੇ ਦੱਸਿਆ ਵੀ ਆਏ ਬੰਦੇ ਮੋਟਰਸਾਈਕਲ ਤੇ ਹੈਗੇ ਜਿਹੜੇ ਗੋਲੀਆਂ ਮਾਰ ਕੇ ਆਏ ਇਹਨਾਂ ਨੇ ਪਿੱਛਾ ਕੀਤਾ ਉਹਨਾਂ ਦਾ ਥੋੜਾ ਜੂਨ ਮੋੜ ਦੇ ਲਾਗੇ ਜਾ ਕੇ ਹਾਈਵੇ ਤੋਂ ਇਹਨਾਂ ਨੇ ਆਪਣਾ ਮੋਟਰਸਾਈਕਲ ਜਿਹੜਾ ਉਹ ਸੁੱਟਤਾ ਔਰ ਅੱਗੇ ਆਲਰੇਡੀ ਇੱਕ ਬੰਦਾ ਸਵਿਫਟ ਕਾਰ ਤੇ ਵੇਟ ਕਰ ਰਿਆ ਸੀ ਇਹਨਾਂ ਦਾ ਇਹ ਉਸੇ ਕਾਰ 'ਚ ਬਹਿ ਕੇ ਅਲੀਵਾਲ ਅਲੀਪੁਰ ਪਿੰਡ ਪੈਂਦਾ ਉਸ ਪਾਸੇ ਨੂੰ ਲਿੰਕ ਰੋਡ ਤੇ ਨਿਕਲ ਕੇ ਇਹਨਾਂ ਨੇ ਵਾਰਨਿੰਗ ਦਿੱਤੀ ਵੀ ਰੁਕ ਜਾਓ ਬਟ ਉਹਨਾਂ ਉਹਨਾਂ ਨੇ ਇਹਨਾਂ ਤੇ ਫਾਇਰਿੰਗ ਸ਼ੁਰੂ ਕਰ ਦਿੱਤੀ ਔਰ ਅਲੀਵਾਲ ਪਿੰਡ ਦੇ ਬਾਹਰ ਖੇਤਾਂ ਵਿੱਚ ਜਾ ਕੇ ਜਦੋਂ ਫਾਇਰਿੰਗ ਹੋਈ ਆ ਉਹਦੇ ਵਿੱਚ ਜਿਹੜਾ ਹਮਲਾਵਰ ਹੈ ਉਹਨਾਂ ਚੋਂ ਇੱਕ ਜ਼ਖਮੀ ਹੈ ਔਰ ਦੂਜੇ ਦੇ ਵੀ ਸੱਟਾਂ ਲੱਗੀਆਂ ਔਰ ਤੀਜਾ ਬੰਦਾ ਜਿਹੜਾ ਮੌਕੇ ਤੋਂ ਫਰਾਰ ਹੋ ਗਿਆ ਸਰ ਕੋਈ ਵੈਪਨ ਇਹਨਾਂ ਕੋਲ ਬ੍ਰਮ ਵੈਪਨ ਦੋ ਮਿਲੇ ਪਿਸਟਲ ਹਾਂਜੀ ਜੀ ਸਰ ਕਸ ਜਰ ਰਹੀ ਜੀ ਹਾਂਜੀ ਇਹ ਮੋਟਰਸਾਈਕਲ ਤੇ ਸਨ ਪਹਿਲੇ ਮੋਟਰਸਾਈਕਲ ਬਰਾਮਦ ਕਰ ਮੋਟਰਸਾਈਕਲ ਬਰਾਮਦ ਕਰ ਲਿਆ ਕਾਰ ਵੀ ਜਿਹੜੇ ਚ ਹੈਗੇ ਉਹ ਸਾਨੂੰ ਮਿਲ ਗਏ ਕਿੰਨਾ ਚਿਰ ਸਾਰਾ ਪ੍ਰੋਸੀਜਰ ਚੱਲਿਆ ਸਰ ਇਹ ਇਹ ਕਰੀਬ ਉੱਥੇ ਅੱਧਾ ਪੌਣਾ ਘੰਟਾ ਇਹ ਸਾਰਾ ਇਨਵੈਸਟਿਗੇਸ਼ਨ ਲੱਗਾ ਫਾਇਰਿੰਗ ਤੇ 10 15 20 ਮਿੰਟ ਤੇ ਹੋ ਗਿਆ ਉਹਦੇ ਬਾਅਦ ਸਾਰੇ ਚੀਜ਼ਾਂ ਨੂੰ ਕਵਰ ਕਰਦੇ ਘੰਟਾ 2 ਘੰਟੇ ਕੋਈ ਛਲਾਗ ਰਹੀ ਸਰ ਕੋਣ ਬੰਦੇ ਇਕੱਠੇ ਹਾਂਜੀ ਸਨাক্ত ਹੋ ਗਈ ਹੈ ਉਹਨਾਂ ਵਿੱਚੋਂ ਇੱਕ ਬੰਦਾ ਹੈਗਾ ਜਸਪ੍ਰੀਤ ਸਿੰਘ ਇਹ ਬਰਪਾਲ ਪਿੰਡ ਦਾ ਦੂਜਾ ਹੈਗਾ ਸਹਿਪ੍ਰੀਤ ਸਿੰਘ ਸਾਹਿਬ ਇਹ ਮੜਰੀ ਕਲਾ ਪਿੰਡ ਪੰਡਾ ਮਜੀਠੇ ਨੇੜੇ ਇਹ ਇਹ ਦੋ ਬੰਦੇ ਜਿਹੜੇ ਆ ਇਹ ਸੀ ਸਰ ਮਿੰਦੀ ਇਹ ਕੋਣ ਹਿਸਟਰੀ ਆਪਾਂ ਅਜੇ ਆਇਡੈਂਟੀਫਾਈ ਕਰ ਰਹੇ ਹਾਂ ਜੇ ਕਿਉਂਕਿ ਅਜੇ ਸ਼ੁਰੂਆਤ ਹੈ ਅਜੇ ਤੇ ਸਿਰਫ ਐਕਸ਼ਨ ਹੋਇਆ ਹੁਣ ਇਹਨਾਂ ਨੂੰ ਇਨਵੈਸਟੀਗੇਸ਼ਨ ਕਰਦੇ ਅਗੇ ਜੀ ਗਰੁੱਪ ਦਾ ਵੀ ਪਤਾ ਲੱਗਿਆ ਵੀ ਕੋਈ ਇੱਕ ਗਰੁੱਪ ਦੇ ਹਾਂ ਗੋਨੀ ਗੈਂਗ ਗੋਨੀ ਗੈਂਗ ਦਾ ਹੈਗਾ ਬੰਦਾ ਜਿਹੜੇ ਇਹ ਕੰਮ ਕੀਤਾ ਹਾਂਜੀ ਦੋ ਜ਼ਖਮੀ ਹੋਏ ਹਾਂਜੀ ਇੱਕ ਦੇ ਗੋਲੀ ਲੱਗੀ ਹੈ ਦੂਜੇ ਦੇ ਵੈਸੇ ਕੋਈ ਸਟਾ ਸਟਾ ਲੱਗੀਆਂ ਕਿਉਂਕਿ ਕਾਫੀ ਗੱਡੀਆਂ ਇੱਧਰ ਉੱਧਰ ਦੌੜੀਆਂ ਬਾਬਾ ਲੋਕਾਂ ਨੇ ਪੂਰਾ ਤਮਾਸ਼ਾ ਦੇਖਿਆ ਵੀ ਕਿਦਾਂ ਪਬਲਿਕ ਦੇ ਇੱਕ ਪੁਲਿਸ ਅਫਸਰ ਤੇ ਫਾਇਰਿੰਗ ਹੋ ਰਹੀ ਹੈ ਯਾਰ ਸਰ ਆਰਤੀ ਫਿਰ ਗੋਲੀ ਲੱਗੀ ਸਰ ਉਹ ਤਾਂ ਪਤਾ ਲੱਗਾ ਕਿਉਂ ਮਾਰੀ ਜਾਂ ਕੋਈ ਇਹ ਆਪਾਂ ਡਿਟੇਲ ਇਨਵੈਸਟੀਗੇਸ਼ਨ ਹੋਏਗੀ ਕਿਉਂਕਿ ਅਜੇ ਇਨੀਸ਼ੀਅਲ ਸਟੇਜ ਹੈ ਇਮੀਡੀਟਲੀ ਕਹਿਣਾ ਵਾਜੇ ਨਹੀਂ ਕੋਈ ਪਰਿਵਾਰ ਨਹੀਂ ਸਰ ਤੇ ਜਾਂ ਲਿਖਾਇਆ ਕੋਈ ਕਿਉਂ ਨਹੀਂ ਬਸ ਅਜੇ ਤੇ ਸ਼ੁਰੂ ਹੋਇਆ ਹੁਣ ਜੋ ਲਿਖਤੀ ਕਾਰਵਾਈਓ ਕਰਦੇ ਆਂ ਜੀ ਉਦੋਂ ਵੀ ਸਹੀ ਸੁਰਤ ਪਾਉਂਦੇ ਜੋ ਟਿਗਲ ਆਦੇ ਪਾਸੇ ਪੂਸੇ ਮਾਰਦੇ ਸੀ ਆਪ ਨਹੀਂ ਉਹ ਖੜੀ ਗੋਲੀਆਂ ਬਦੂ ਇਹ ਤੇਰੇ ਤਾਂ ਤੈਸ من <applause> <applause>